ਆਂਦਾ ਮੈਂ ਮੈਂ ਕਿਸਾਨਾਂ ਦਾ ਪੁੱਤ ਹਾਂ। ਇਹਨੇ ਕਿਸਾਨੀ ਕੀਤੀ ਕਿਹੜੇ ਸਮੇਂ 'ਚ ਆ? ਸਾਨੂੰ ਵੇਹਨੇ ਕਮੇਡੀਆਂ ਵੇਂਹਦੇ ਆ, ਇਹ ਨਿੱਕੀ ਜਿਹੀ ਉਮਰ 'ਚ ਲੱਗ ਗਿਆ ਕਮੇਡੀਆਂ ਕਰਨ ਤੇ ਕਦੇ ਇਹ ਕਹਿ ਦਿੰਦਾ ਮੈਂ ਕਿਸਾਨ ਦਾ ਪੁੱਤ। ਇਹਨੇ ਪਹਿਲੀ ਗੱਲ ਤੈਨੂੰ ਕਿਸਾਨੀ ਦਾ ਪਤਾ ਹੀ ਨਹੀਂ ਆ। ਤੇ ਗ- ਗ੍ਰਹਿ ਮੰਤਰਾਲਾ ਜਿਹੜਾ ਅਹਿਮਦ ਸ਼ਾਹ ਕੋਲੇ ਆ, ਉਹਨੂੰ ਸਾਡਾ ਸੰਯੁਕਤ ਕਿਸਾਨ ਮੋਰਚੇ ਨੇ ਇਹਨੂੰ ਮੰਗ ਪੱਤਰ ਦੇਣਾ ਸੀ ਵੀ ਉਹ ਸਾਡਾ ਸੈਂਟਰ ਤੱਕ ਪਹੁੰਚਦਾ ਕਰ। ਤਾਂ ਸਾਨੂੰ ਆਂਹਦਾ ਸੀਗਾ ਵੀ ਜਿਹੜੀ ਦਿੱਲੀ ਆ ਉਹ ਸਾਡੀ ਰਾਜਧਾਨੀ ਆ, ਵੀ ਸਾਨੂੰ ਕਿਸਾਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ, ਕਿਉਂਕਿ ਪਿਛਲੇ ਬਾਰਾਂ ਤੇਰਾਂ ਮਹੀਨਿਆਂ ਤੋਂ ਸਾਡੇ ਕਿਸਾਨ ਬੈਠੇ ਆ। ਸਾਨੂੰ ਇਹ ਹੁਣ ਦਿੱਲੀ ਚੋਂ ਵੀ ਆ ਚੰਡੀਗੜ੍ਹ ਵੜਨ ਤੋਂ ਵੀ ਰੋਕਦਾ, ਫਿਰ ਚੰਡੀਗੜ੍ਹ 'ਚ ਜਿਵੇਂ ਕਮੇਡੀਆਂ 'ਚ ਕਰਦਾ ਰਿਹਾ ਨਾ, ਇਹ ਮੁੱਖ ਮੰਤਰੀ ਕਮੇਡੀ ਨਾਲ ਚਲਾਉਂਦਾ, ਕਿਉਂਕਿ ਕਮੇਡੀਆਂ 'ਚ ਆਪਾਂ ਆਮ ਫਿਲਮਾਂ ਨੂੰ ਵੇਹਨੇ ਆ ਵੀ ਆਹ ਗੁੰਡਾਗਰਦੀ ਦੇ ਵਿਰੋਧ ਵੇਹਨੇ ਆ, ਵੀ ਉਹਦੇ 'ਚ ਵੀ ਇਹ ਆ ਜਾਂਦਾ ਵੀ ਜਿਹੜਾ ਮੇਰੇ ਖਿਲਾਫ ਬੋਲਦਾ ਉਹਦੀ ਆਵਾਜ਼ ਦਬਾਓ ਜਾਂ ਤਾਂ ਇਹ ਤੋਂ ਪਰਚਾ ਪਾ ਦਿਓ। ਇਹ ਜੀ ਐਨਕਾਂ ਤੇ ਇਉਂ ਆ, ਇਹ ਡਰਦਾ ਵੀ ਮੇਰੇ ਉੱਤੇ ਅੱਖਾਂ 'ਚ ਰੜਕ ਪਈ ਸੀ, ਹੁਣ ਰੜਕ ਨਾ ਪੈਣ ਲੱਗ ਜੇ। ਤੇ ਰੜਕ ਤਾਂ ਉਹਨਾਂ ਨੇ ਲੋਕਾਂ ਦੀ ਇਹਨਾਂ ਦੀ ਕੱਢ ਹੀ ਦਿੱਤੀ ਆ। ਇਹਨਾਂ ਦੇ ਵਿਧਾਇਕਾਂ ਦੇ ਬਾਹਰ 'ਚ ਹੁਣ ਕੁੱਲ ਥਾਂ ਤੇ ਬਾਨਵੇਂ ਚੁਰਾਨਵੇਂ ਬੈਠੇ ਆ ਤੇ ਸਾਰਿਆਂ ਦੇ ਬਾਹਰ 'ਚ ਬੈਠੇ ਆ। ਤੇ ਬਾਕੀ ਇਉਂ ਆ, ਇਹ ਤਾਂ ਇਉਂ ਆਂਹਦਾ ਸੀਗਾ ਵੀ ਮੁੱਖ ਮੰਤਰੀ ਬੇਅੰਤ ਜਾਂ ਸੁਖਬੀਰ ਬਾਦਲ ਕਹਿੰਦਾ ਉਹਦਾ ਐਨਕਾਂ ਲਾਉਂਦੇ ਆ। ਕੀ ਗੱਲ ਇਹਨੂੰ ਯਾਰ ਛੋਟੀ ਉਮਰ 'ਚ ਹੀ ਦੱਸਣਾ ਹਟ ਗਿਆ। ਇਹਨਾਂ ਦਾ ਜੀ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਤੁਸੀਂ ਤੇ ਐਮਐਲਏ ਨੇ ਨਾ, ਇਹਨਾਂ ਦਾ ਤਾਂ ਚੌਕੀਦਾਰ ਨਹੀਂ ਬਣਨਾ ਗਿਆ। ਕੋਈ ਪਿੰਡਾਂ 'ਚ ਹੀ ਵੇਖ ਲਿਆ, ਜਿਹੜੇ ਇਹਨਾਂ ਨੇ ਸਰਪੰਚ ਬਣਾਏ ਉਹ ਧੱਕੇ ਨਾਲ ਬਣੇ ਨੇ।
ਸੋ ਸੀਐਮ ਮਾਨ ਦੇ ਬੋਲਾਂ ਤੋਂ ਬਾਅਦ ਲਗਾਤਾਰ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਮੀਟਿੰਗ ਦੇ ਵਿੱਚ ਜੋ ਰਵੱਈਆ ਉਹਨਾਂ ਦਾ ਰਿਹਾ, ਲਗਾਤਾਰ ਉਸ ਚੀਜ਼ ਦਾ ਵਿਰੋਧ ਹੋ ਰਿਹਾ, ਜਿਸ ਦੇ ਚੱਲਦੇ ਅੱਜ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਸੱਦੇ ਦੇ ਉੱਪਰ ਜਿਹੜਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਉਗਰਾਹਾਂ ਜਥੇਬੰਦੀ ਤੋਂ ਸੁਖਦੀਪ ਸਿੰਘ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਜਿਹੜਾ ਬਿਆਨ ਸੀਗਾ, ਰਵੱਈਆ ਵੇਖਿਆ ਜਾਵੇ, ਕਿਉਂਕਿ ਰਵੱਈਏ ਤੇ ਗੱਲ ਆ ਜਾਂਦੀ ਕਿ ਸੀਐਮ ਮਾਨ ਦਾ ਬਹੁਤ ਚੰਗਾ ਰਵੱਈਆ ਕਿਸਾਨਾਂ ਪ੍ਰਤੀ ਨਹੀਂ ਦਿਸ ਨਜ਼ਰ ਆਇਆ। ਹਾਲਾਂਕਿ ਉਹ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ, ਇਹਨਾਂ ਚੋਂ ਜੰਮੇ ਹਾਂ ਤੇ ਇਹੀ ਅਸੀਂ ਖੇਤੀ ਕਰਦੇ ਰਹੇ ਹਾਂ।
ਮੈਂ ਨਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਫਰੀਦਕੋਟ ਜ਼ਿਲ੍ਹਾ ਬਲਾਕ ਦਾ ਜਨਰਲ ਸੈਕ- ਸੈਕਟਰੀ ਹਾਂ। ਜਿਹੜਾ ਕਿ ਇਹ ਆਂਹਦਾ ਮੈਂ ਮੈਂ ਕਿਸਾਨਾਂ ਦਾ ਪੁੱਤ ਹਾਂ, ਇਹਨੇ ਕਿਸਾਨੀ ਕੀਤੀ ਕਿਹੜੇ ਸਮੇਂ 'ਚ ਆ? ਸਾਨੂੰ ਸੰਨ ਤਾਂ ਦੱਸੇ ਵੀ ਕਿਉਂ ਪੜ੍ਹਦਿਆਂ ਪੜ੍ਹਦਿਆਂ ਜੋ ਇਹਦੀਆਂ ਆਪਾਂ ਵੇਹਨੇ ਕਮੇਡੀਆਂ ਵੇਂਹਦੇ ਆ, ਇਹ ਨਿੱਕੀ ਜਿਹੀ ਉਮਰ 'ਚ ਲੱਗ ਗਿਆ ਕਮੇਡੀਆਂ ਕਰਨ। ਤੇ ਕਦੇ ਇਹ ਕਹਿ ਦਿੰਦਾ ਮੈਂ ਕਿਸਾਨ ਦਾ ਪੁੱਤ। ਇਹਨੇ ਪਹਿਲੀ ਗੱਲ ਤੈਨੂੰ ਕਿਸਾਨੀ ਦਾ ਪਤਾ ਹੀ ਨਹੀਂ। ਪਹਿਲੀ ਗੱਲ ਤੈਨੂੰ ਉਹ ਨਹੀਂ ਪਤਾ ਵੀ ਬਰਸੀਨ ਦਾ ਬੀਜ ਕਿੱਲੇ 'ਚ ਕਿੰਨਾ ਪਊਗਾ। ਫਿਰ ਇਹ ਜੇ ਕਿਸਾਨ ਦਾ ਪੁੱਤ ਆ ਤੇ ਸਾਨੂੰ ਸੱਤ ਸੌ ਗ੍ਰਾਮ ਨਾਲ ਕਿੱਲਾ ਬੀਜਿਆ ਜਾਂਦਾ ਤੇ ਕਿੱਲਾ ਸਾਨੂੰ ਸਰ੍ਹੋਂ ਦਾ ਬੀਜ ਕੇ ਵਿਖਾ ਦੇ, ਹਲ ਨਾਲ ਬੀਜਿਆ ਜਾਂਦਾ ਖਿੱਚ ਕੇ ਬੰਦੇ ਨਾਲ। ਇਹ ਸਾਨੂੰ ਖਿੱਚ ਕੇ ਵਿਖਾ ਦੇਵੇ ਜਾਂ ਸਾਨੂੰ ਬੀਜ ਪਾ ਕੇ ਵਿਖਾ ਦੇਵੇ ਕਿਸਾਨ ਦਾ ਪੁੱਤ ਆ। ਫਿਰ ਇਹ ਸਾਨੂੰ ਆਂਹਦਾ ਵੀ ਮੈਂ ਇੰਜਣਾਂ ਦੇ ਧੂੰਏਂ ਅੱਗੇ ਪੈਂਦਾ ਰਿਹਾ, ਵੀ ਕਿਹੜੇ ਸੰਨ 'ਚ ਪਿਆ। ਕੋਈ ਵੀ ਆਪਣਾ ਬੱਚਾ, ਕੋਈ ਵੀ ਅਸੀਂ ਹੁਣ ਕੰਮ ਕੀਤਾ, ਸਾਨੂੰ ਪਤਾ ਵੀ ਅਸੀਂ ਆਪਦੇ ਬਚਪਨ 'ਚ ਆਹ ਕੰਮ ਕੀਤਾ, ਉਹਦੀਆਂ ਯਾਦਾਂ ਯਾਦਾਸ਼ਤ ਹੈਗੀ ਆ ਵੀ ਇਸ ਨੂੰ। ਉਹ ਸਾਨੂੰ ਵਿਖਾਵੇ ਤਾਂ ਸਹੀ ਵੀ ਕਿਹੜੇ ਪੀਟਰ ਇੰਜਣ ਦੇ ਧੂੰਏਂ ਅੱਗੇ ਪੈਂਦਾ ਰਿਹਾ। ਜੋ ਉਹਨੂੰ ਇਹ ਗੱਲਾਂ ਕਰਦਾ, ਉਹ ਤਾਂ ਪੀਟਰ ਇੰਜਣ ਸੀਗੇ, ਉਹ ਧੂੰਆਂ ਨਹੀਂ ਮਾਰਦੇ ਸੀ, ਕਿਉਂ ਪਾਣੀ ਥੋੜ੍ਹਾ ਖੜਦੇ ਸੀ।
ਤੇ ਜੋ ਉਦੋਂ ਬਾਅਦ ਚ ਦਸ ਜਾਂ ਦਸ ਦੇ ਗੱਟੂ ਵੀ ਇੰਜਣ, ਉਹ ਵੀ ਧੂੰਆਂ ਨਹੀਂ ਮਾਰਦੇ ਸੀ, ਲੋਕਾਂ ਨੇ ਪੇਟੀ ਬੰਦ ਨਵੇਂ ਲਏ ਸੀ। ਇਹ ਸਾਰਾ ਲੋਕਾਂ ਨੂੰ ਬਲੈਕਮੇਲ ਕਰਦਾ ਵੀ ਮੈਂ ਕਿਸਾਨ ਦਾ ਪੁੱਤ, ਕੋਈ ਇਹ ਕਿਸਾਨ ਦਾ ਪੁੱਤ ਨਹੀਂਗਾ। ਇਹ ਤਾਂ ਕਿਸਾਨਾਂ ਦੇ ਨਾਂ ਨੂੰ ਇੱਕ ਧੱਬਾ ਮੁੱਖ ਮੰਤਰੀ ਹੈ।
ਉਹ ਜਿਹੜੇ ਮੀਟਿੰਗ ਦੇ ਵਿੱਚ, ਕਿਉਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਆ, ਇਹ ਵੀ ਕਹਿਣਾ ਕਿਸੇ ਤੌਰ ਤੇ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ, ਪੰਜਾਬ ਦੇ ਨਾਲ ਇਹਨਾਂ ਦਾ ਕੋਈ ਤਾਲੁਕਾਤ ਨਹੀਂ ਹੈਗਾ।
ਜਿਹੜੀਆਂ ਕੇਂਦਰ ਨਾਲ ਸੰਬੰਧਿਤ ਆ, ਉਹ ਕੇਂਦਰ ਇਹਨੂੰ ਮੰਗ ਪੱਤਰ ਦੇਣਾ ਸੀ, ਕਿਉਂ ਗ੍ਰਹਿ ਗ੍ਰਹਿ ਮੰਤਰਾਲਾ ਇਹਦੇ ਕੋਲੇ ਆਪਦੇ ਕੋਲੇ ਆ ਤੇ ਗ੍ਰਹਿ ਮੰਤਰਾਲਾ ਜਿਹੜਾ ਅਹਿਮਦ ਸ਼ਾਹ ਕੋਲੇ ਆ। ਉਹਨੂੰ ਸਾਡੇ ਸੰਯੁਕਤ ਕਿਸਾਨ ਮੋਰਚੇ ਨੇ ਇਹਨੂੰ ਮੰਗ ਪੱਤਰ ਦੇਣਾ ਸੀ ਵੀ ਉਹ ਸਾਡਾ ਸੈਂਟਰ ਤੱਕ ਪਹੁੰਚਦਾ ਕਰ, ਉਹ ਸੈਂਟਰ ਨਾਲ ਸੀ। ਜਿਹੜੀਆਂ ਪੰਜਾਬ ਨਾਲ ਸੰਬੰਧ, ਜਿਹੜੀਆਂ ਸੀਮਤ ਆ, ਤੋ ਉਹ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੇਣੀਆਂ, ਉਹ ਤਾਂ ਅਸੀਂ ਦਿੱਲੀ ਜਾਣ ਹੀ ਨਹੀਂ ਦੇਣੀਆਂ ਵੀ ਅਸੀਂ ਦਿੱਲੀ ਜਾਣੀਆਂ, ਕਿਉਂਕਿ ਇਹ ਤਾਂ ਸਾਨੂੰ ਆਂਹਦਾ ਸੀਗਾ ਵੀ ਜਿਹੜੀ ਦਿੱਲੀ ਆ ਉਹ ਸਾਡੀ ਰਾਜਧਾਨੀ ਆ, ਵੀ ਸਾਨੂੰ ਕਿਸਾਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ, ਕਿਉਂਕਿ ਪਿਛਲੇ ਬਾਰਾਂ ਤੇਰਾਂ ਮਹੀਨਿਆਂ ਤੋਂ ਸਾਡੇ ਕਿਸਾਨ ਬੈਠੇ ਆ। ਸਾਨੂੰ ਇਹ ਹੁਣ ਦਿੱਲੀ ਚੋਂ ਵੀ ਆ ਚੰਡੀਗੜ੍ਹ ਵੜਨ ਤੋਂ ਵੀ ਰੋਕਦਾ, ਫਿਰ ਚੰਡੀਗੜ੍ਹ 'ਚ ਸਾਡਾ ਹਿੱਸਾ ਹੀ ਨਹੀਂ ਰਹਿ ਗਿਆ। ਫਿਰ ਤਾਂ ਇਹਦਾ ਮੈਂ ਇਕੱਲਾ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਹੀ ਰਹਿ ਗਿਆ ਵੀ ਇਹ ਦਿੱਲੀ ਆ, ਚੰਡੀਗੜ੍ਹ ਉਸੇ ਦੀ ਆ।
ਜੇ ਆਪਾਂ ਗੱਲ ਕਰੀਏ ਸੀਐਮ ਮਾਨ ਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਇਹ ਕਮੇਡੀਅਨ ਰਹੇ ਆ, ਕਿਉਂਕਿ ਹੁਣ ਸਿਆਸਤ ਵਿੱਚ ਆ ਚੁੱਕੇ, ਕਮੇਡੀ ਛੱਡ ਚੁੱਕੇ ਨੇ, ਪਰ ਕੀ ਲੱਗਦਾ ਕਿ ਪੰਜਾਬ ਦੇ ਜਿਹੜਾ ਹੈਗਾ ਚਲਾਉਣ ਲਈ ਇੱਕ ਸਿੰਸੀਅਰ ਜਾਂ ਇੱਕ ਵਧੀਆ ਲੀਡਰ ਹੋਣਾ ਚਾਹੀਦਾ ਜੋ ਅਜਿਹੇ, ਕਿਉਂਕਿ ਆਪ ਜੋ ਲੀਡਰਾਂ ਬਿਆਨ ਦੇ ਦਿੰਦੇ ਨੇ ਦੂਜਿਆਂ ਉੱਪਰ, ਵਿਰੋਧੀਆਂ ਦੇ ਲਗਾਤਾਰ ਬਿਆਨ ਦਿੰਦੇ ਆਉਂਦੇ ਨੇ, ਪਰ ਜਦੋਂ ਇਹਨਾਂ ਦੇ ਖਿਲਾਫ ਵੀ ਕੋਈ ਬੋਲਦਾ ਤੇ ਉਦੋਂ ਇਹ ਸਖਤ ਰਵੱਈਆ ਵਰਤ ਲੈਂਦੇ।
ਇਹ ਜੀ ਜਿਵੇਂ ਕਮੇਡੀਆਂ 'ਚ ਕਰਦਾ ਰਿਹਾ ਨਾ, ਇਹ ਮੁੱਖ ਮੰਤਰੀ ਕਮੇਡੀ ਨਾਲ ਚਲਾਉਂਦਾ, ਕਿਉਂਕਿ ਕਮੇਡੀਆਂ 'ਚ ਆਪਾਂ ਆਮ ਫਿਲਮਾਂ ਨੂੰ ਵੇਹਨੇ ਆ ਵੀ ਆ ਗੁੰਡਾਗਰਦੀ ਦੇ ਗਰੋਹ 'ਚ ਵੇਹਨੇ ਆ, ਵੀ ਉਹਦੇ 'ਚ ਵੀ ਇਹ ਆ ਜਾਂਦਾ ਵੀ ਜਿਹੜਾ ਮੇਰੇ ਖਿਲਾਫ ਬੋਲਦਾ ਉਹਦੀ ਆਵਾਜ਼ ਦਬਾਓ ਜਾਂ ਤਾਂ ਇੱਥੇ ਪਰਚਾ ਪਾ ਦਿਓ, ਜਿਵੇਂ ਹਮ ਪਿਛਲੇ ਸਾਲ ਐਨ ਐਸ ਏ ਅੰਮ੍ਰਿਤਪਾਲ ਤੇ ਲਾਤੀ ਸੀ। ਫੇਰ ਜੇ ਐਡਾ ਹੀ ਮੁੱਖ ਮੰਤਰੀ ਚੰਗਾ ਸੀਗਾ, ਜਦੋਂ ਕਿ ਕੈਪਟਨ ਦੀ ਸਰਕਾਰ ਸੀ, ਉਦੋਂ ਇਹ ਆਂਹਦਾ ਹੁੰਦਾ ਸੀਗਾ ਵੀ ਜੇ ਚੰਗੇ ਕੰਮ ਕਰਨ ਤੇ ਸਾਨੂੰ ਇੰਨੇ ਲੋੜ ਨਹੀਂ ਪੈਂਦੀ ਗੀ ਮੁਲਾਜ਼ਮਾਂ ਦੀ, ਤੇ ਜੇ ਇਹ ਚੰਗੇ ਕੰਮ ਕਰਦਾ ਤੇ ਫਿਰ ਇਕੱਲਾ ਕਿਉਂ ਨਹੀਂ ਬਾਹਰ ਨਿਕਲਦਾ ਗਿਆ, ਪਿੰਡਾਂ 'ਚ ਵੜ ਕੇ ਤਾਂ ਵੇਖੇ। ਇਹ ਹੁਣ ਜੇ ਚਾਲੀ ਗੱਡੀਆਂ ਲਈ ਫਿਰਦਾ, ਇਹ ਵੀਹ ਗੱਡੀਆਂ ਲੈ ਕੇ ਆ ਜੇ ਪਿੰਡਾਂ 'ਚ, ਇਹਨੂੰ ਪਤਾ ਲੱਗ ਜੇ। ਕਿਉਂਕਿ ਮੁੱਖ ਮੰਤਰੀ ਪਿਛਲੀ ਵਾਰ ਇੱਥੇ ਫਰੀਦਕੋਟ ਆਉਣਾ ਸੀਗਾ,
ਯਾਰ ਆਹ ਪ੍ਰੋਜੈਕਟ ਤੇਰਾ ਬਹੁਤ
ਕੈਂਸਲ ਕਰਤਾ। ਉਹ ਦਸ ਦੇਣੇ ਨੇ ਪੁਲਿਸ ਮੁਲਾਜ਼ਮ, ਪੁਲਿਸ ਤਾਂ ਅੱਗੇ ਨਹੀਂ ਥਾਣਿਆਂ 'ਚ ਪੂਰੀ ਗਈ, ਥਾਣਿਆਂ ਤੇ ਤਾਂ ਤੁਹਾਨੂੰ ਪਤਾ ਵਾਰ-ਵਾਰ ਬੰਬ ਡਿੱਗੀ ਜਾਂਦੇ ਆ, ਤੇ ਪੁਲਿਸ ਨੂੰ ਲਾ ਦਿੰਦਾ ਮੈਂ ਫਲਾਨੀ ਥਾਂ ਤੇ ਆਉਣਾ, ਦਸ ਦਸ ਦਿਨ ਉਹ ਵਿਚਾਰੇ ਭੁੱਖੇ ਮਰੀ ਜਾਂਦੇ ਆ, ਉਹ ਵੀ ਸਾਡੇ ਹੀ, ਉਹ ਕਿਹੜਾ ਉੱਪਰੇ ਆ। ਇਹੋ ਜਿਹਾ ਤੇ ਮੁੱਖ ਮੰਤਰੀ, ਇਹ ਭਾਂਡਾ ਮੁੱਖ ਮੰਤਰੀ ਦੇ ਲਾਇਕ ਯੋਗ ਹੈ ਹੀ ਨਹੀਂਗਾ।
ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਕੋਈ ਹੋਰ ਸੰਘਰਸ਼ ਵਿੱਢਣਗੇ? ਕਿਉਂਕਿ ਅੱਜ ਤਾਂ ਵਿਧਾਇਕਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ, ਕੋਈ ਹੋਰ ਦਿਨਾਂ ਵਿੱਚ ਕੀਤਾ ਜਾ ਸਕਦਾ ਪ੍ਰਦਰਸ਼ਨ?
ਇਹ ਜਿਹੜਾ ਕੇਸ ਕੇ ਐਸ ਕੇ ਐਮ ਦੇ ਮੀਟਿੰਗ ਤੋਂ ਬਾਅਦ ਚ ਪਤਾ ਲੱਗੂਗਾ ਵੀ ਇਹ ਤੋਂ ਗਾਂਹ ਸਾਡੇ ਸੂਬਾ ਆਗੂ ਕੀ ਕਰਦੇ ਆ। ਜੇ ਬਜਾਏ ਆਪਸ਼ਨ ਦੇਣਗੇ ਉਦੋਂ ਹੁਣ ਉਦੋਂ ਵੀ ਤਕੜੇ ਹੋ ਕੇ ਜਾਵਾਂਗੇ ਅਸੀਂ।
ਇੱਕ ਨਾ ਹੁਣ ਐਨਕਾਂ ਦਾ ਬੜਾ ਚੱਲਿਆ ਵੀ, ਕਿਉਂਕਿ ਹੁਣ ਵਿਧਾਨ ਸਭਾ ਵਿੱਚ ਵੀ ਉਹ ਐਨਕਾਂ ਲਾ ਕੇ ਗਏ ਸੀਗੇ, ਐਨਕਾਂ ਤੇ ਬੜਾ ਹੁਣ ਇਹਨਾਂ ਤੇ ਅ, ਜਿਹੜਾ ਕਮੈਂਟ ਹੋ ਰਹੇ ਨੇ।
ਇਹ ਜੀ ਐਨਕਾਂ ਤੇ ਇਉਂ ਆ, ਇਹ ਡਰਦਾ ਵੀ ਮੇਰੇ ਉਹਦੇ ਅੱਖਾਂ 'ਚ ਰੜਕ ਪਈ ਸੀ, ਹੁਣ ਰੜਕ ਨਾ ਪੈਣ ਲੱਗ ਜੇ। ਤੇ ਰੜਕ ਤਾਂ ਉਹਨਾਂ ਨੇ ਲੋਕਾਂ ਦੀ ਇਹਨਾਂ ਦੀ ਕੱਢ ਹੀ ਦਿੱਤੀ ਆ। ਇਹਨਾਂ ਦੇ ਵਿਧਾਇਕਾਂ ਦੇ ਬਾਹਰ 'ਚ ਹੁਣ ਕੁੱਲ ਥਾਂ ਤੇ ਬਾਨਵੇਂ ਚੁਰਾਨਵੇਂ ਬੈਠੇ ਆ ਤੇ ਸਾਰਿਆਂ ਦੇ ਬਾਹਰ 'ਚ ਬੈਠੇ ਆ। ਤੇ ਬਾਕੀ ਇਉਂ ਆ, ਇਹ ਤਾਂ ਇਉਂ ਆਂਹਦਾ ਸੀਗਾ ਵੀ ਮੁੱਖ ਮੰਤਰੀ ਬੇਅੰਤ ਜਾਂ ਸੁਖਬੀਰ ਬਾਦਲ ਕਹਿੰਦਾ ਉਹਦਾ ਐਨਕਾਂ ਲਾਉਂਦੇ ਆ। ਕੀ ਗੱਲ ਇਹਨੂੰ ਯਾਰ ਛੋਟੀ ਉਮਰ 'ਚ ਹੀ ਦਿਸਣੋਂ ਹਟ ਗਿਆ, ਇਹਨੇ ਕਾਲੀਆਂ ਐਨਕਾਂ ਲਾ ਲਈਆਂ। ਜਾਂ ਤਾਂ ਇਹ ਟੌਰ ਮਾਰੀਆਂ, ਅੱਜ ਤਾਂ ਇਉਂ ਆਣੇ ਵੀ ਆਪਦੇ ਟੌਰ ਮਾਰਿਆ ਲਾਉਂਦਾ, ਜਾਂ ਇਹ ਤੋਂ ਅੱਖਾਂ 'ਚ ਅੱਖਾਂ ਪਾਈਆਂ ਨਹੀਂ ਜਾਂਦੀਆਂ ਤਾਂ ਐਨਕਾਂ ਲਾਉਂਦਾ ਵੀ ਮੈਂ ਕਿਸਾਨਾਂ ਦੀ ਅੱਖ 'ਚ ਅੱਖ ਗੱਲ ਕਿਵੇਂ ਪ- ਪਾ ਕੇ ਗੱਲ ਕਿਵੇਂ ਕਰਾਂ, ਵੀ ਮੈਂ ਤਾਂ ਆਣਾ ਮੈਂ ਕਿਸਾਨ ਦਾ ਪੁੱਤ ਹਾਂ, ਇਹ ਤਾਂ ਹੀ ਐਨਕਾਂ ਲਾਉਂਦਾ ਇਹ।
ਤੇ ਹੁਣ ਅ, ਕਿਉਂਕਿ ਲਗਾਤਾਰ ਜਿੱਥੇ ਵੀ ਅ, ਕੋਈ ਵੀ ਆਗੂ ਬਿਆਨ ਦਿੰਦਾ ਕਿ ਇਹਨਾਂ ਨੂੰ ਜਿਹੜਾ ਹੈਗਾ ਉਹਨਾਂ ਸਤਾਈ ਦੇ ਵਿੱਚ ਮਿਲਾਂਗੇ, ਕੀ ਲੱਗਦਾ ਕਿ ਲੋਕ ਉਸ ਸਮੇਂ ਇਹ ਚੀਜ਼ਾਂ ਦਾ ਵਿਰੋਧ ਜ਼ਾਹਰ ਕਰਨਗੇ ਸਤਾਈ ਦੀ ਇਲੈਕਸ਼ਨ ਵਿੱਚ?
ਇਹਨਾਂ ਦਾ ਜੀ ਆਉਣ ਵਾਲੇ ਸਮੇਂ 'ਚ ਇਹਨਾਂ ਦਾ, ਤੁਸੀਂ ਤੇ ਐਮਐਲਏ ਆਣੇ ਨਾ, ਇਹਨਾਂ ਦਾ ਤਾਂ ਚੌਂਕੀਦਾਰ ਨਹੀਂ ਬਣਨਾ ਗਿਆ। ਕੋ ਪਿੰਡਾਂ 'ਚ ਹੀ ਵੇਖ ਲਿਆ, ਜਿਹੜੇ ਇਹਨਾਂ ਨੇ ਸਰਪੰਚ ਬਣਾਏ ਉਹ ਧੱਕੇ ਨਾਲ ਬਣੇ ਇਹਨਾਂ ਦੇ, ਤੇ ਨਹੀਂ ਤਾਂ ਇਹਨਾਂ ਦਾ ਤਾਂ ਸਰਪੰਚ ਦਾ ਨਾਂ ਹੀ ਹੈ ਨਹੀਂਗਾ, ਇਹਨਾਂ ਦਾ ਤਾਂ ਮੈਂਬਰ ਨਹੀਂ ਬਣਿਆ। ਆਉਣ ਵਾਲੇ ਦੋ ਦੋ ਹਜ਼ਾਰ ਸਤਾਈ 'ਚ ਵੈਸੇ ਸਾਡਾ ਵੋਟਾਂ ਨਾਲ ਲੈਣਾ ਦੇਣਾ ਹੈ ਨਹੀਂ ਕੋਈ ਸਰਬੰਧ, ਪਰ ਪਿੰਡਾਂ ਦੀਆਂ ਖੁੰਡਾਂ ਤੇ ਗੱਲਾਂ ਚੱਲਦੀਆਂ। ਇਹਨਾਂ ਦੇ ਐਮਐਲਏ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾਊਗਾ, ਕਿਉਂਕਿ ਉਹ ਆਂਹਦੇ ਵੀ ਅਸੀਂ ਜੁੱਤੀਆਂ ਪੁਰਾਣੀਆਂ ਦੇ ਹਾਰ ਸਿਉਂ ਕੇ ਰੱਖੀ ਬੈਠੇ ਆ, ਉਹ ਇਹਨਾਂ ਦੇ ਗਲਾਂ 'ਚ ਪਾਵਾਂਗੇ ਵੀ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਗੱਲਬਾਤ ਕਰਨ ਤੋਂ ਇਹਨੇ ਕਿਉਂ ਇਨਕਾਰ ਕੀਤੀ ਹੈ।
ਆਵਾਜ਼ ਚੈੱਕ ਕਰ ਲਈ ਪਹਿਲਾਂ। ਹੈਲੋ। ਹੈਲੋ।
ਲਾਸਟ ਸਵਾਲ ਆ, ਅ, ਅ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਇਹਦੇ ਵਿੱਚ ਜਗਜੀਤ ਡੱਲੇਵਾਲ ਸਨ, ਉਹ ਲਗਾਤਾਰ ਮਰਨ ਵਰਤ ਤੇ ਅ, ਜਿਹੜੇ ਦਿੱਲੀ ਦੀ ਬਰੂਹਾਂ ਤੇ ਬੈਠੇ ਆ।
ਬੈਟਰੀ ਬਦਲੇ ਇਹਦੀ ਬੈਟਰੀ ਡਾਊਨ,
ਕੀ ਲੱਗਦਾ ਨਹੀਂ ਕੇਂਦਰ ਸਰਕਾਰ ਵੱਲੋਂ ਨੂੰ ਜਿਹੜਾ ਇਹ ਵੱਲ ਧਿਆਨ ਦੇਣਾ ਚਾਹੀਦਾ ਮੰਗਾਂ ਵੱਲ, ਕਿਉਂਕਿ ਇੱਕ ਜੋ ਮੰਗੀਆਂ ਹੋਈਆਂ, ਜੇ ਆਪਾਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਜਿਨ੍ਹਾਂ ਵੱਲ ਧਿਆਨ ਦਿੱਤਾ ਜਾ ਰਿਹਾ ਹੈ?
ਬੈਟਰੀ ਕੱਢ ਲਾ
ਇਹ ਤਾਂ ਤੇਰਾਂ ਚੌਦਾਂ ਮਹੀਨਿਆਂ ਤੋਂ ਬੈਠੇ ਆ ਗੈਰ ਰਾਜਨੀਤਿਕ ਪਾਰਟੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ, ਉਹ ਉਹਨਾਂ ਦੀ ਇਹ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਜਦੋਂ ਸਾਡਾ ਭਗਵੰਤ ਮਾਨ ਸਾਨੂੰ ਦੀ- ਚੰਡੀਗੜ੍ਹ 'ਚ ਨਹੀਂ ਜਾਣ ਦੇ ਦਿੱਤਾ, ਉਹ ਤਾਂ ਤਾਂ ਸੈਂਟਰ ਬੈਠਾ, ਉਹਨਾਂ ਦੇ ਕਿਹੜਾ ਐਮਐਲਏ ਹੋਣੇ ਸਾਡੇ ਪਿੰਡਾਂ 'ਚ? ਜਦੋਂ ਇਹ ਨਹੀਂ ਵੜਨ ਦਿੰਦਾ ਤਾਂ ਇਦੋਂ ਵੀ ਸਖਤ ਹੋਏ ਬੈਠੇ ਆ ਵੀ ਜਦੋਂ ਉਦੋਂ ਅਸੀਂ ਆਉਣੇ ਆ ਵੀ ਉਹ ਤਾਂ ਮੋਦੀ ਦੀ ਏ ਟੀਮ ਸੀ, ਹੁਣ ਅਸੀਂ ਆਣੇ ਵੀ ਇਹ ਕੇਜਰੀਵਾਲ ਆ ਨਾ ਜਿਹੜਾ, ਇਹ ਭਾਜਪਾ ਵਾਲਿਆਂ ਦੀ ਏ ਟੀਮ ਆ, ਬੀ ਟੀਮ ਤਾਂ ਮੋਦੀ ਸਰਕਾਰ ਬਣ ਗਈ, ਇਹ ਟੀਮ ਆ ਜਿਹੜਾ ਕਿਸਾਨਾਂ ਨੂੰ ਐਂ ਘੇਰਨ ਲੱਗ ਪਿਆ ਤੇ ਚੰਡੀਗੜ੍ਹ ਨੂੰ ਜਾਣ ਦਿੰਦਾ।
ਧੰਨਵਾਦ ਜੀ ਗੱਲਬਾਤ। ਸੋ ਇਹ ਸਨ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ ਅ, ਸੁਖਦੀਪ ਸਿੰਘ ਜੀ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ ਜੋ ਅ, ਰਵੱਈਆ ਰਿਹਾ ਕਿਸੇ ਹੱਦ ਤੱਕ ਸਰਕਾਰ ਦਾ ਠੀਕ ਨਹੀਂ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਸੰਯੁਕਤ ਕਿਸਾਨ ਮੋਰਚਾ ਅਗਲਾ ਕੋਈ ਐਕਸ਼ਨ ਲੈਂਦਾ, ਉਸੇ ਤਰ੍ਹਾਂ ਹੀ ਹੈ ਕਿਸਾਨਾਂ ਵੱਲੋਂ ਜ਼ਿਲ੍ਹੇ ਪੱਧਰ ਤੇ, ਪੰਜਾਬ ਪੱਧਰ ਦੇ ਉੱਪਰ ਜਿਹੜਾ ਪ੍ਰਦਰਸ਼ਨ ਕੀਤਾ ਜਾਵੇ। ਕੈਮਰਾਮੈਨ ਧਰਮਿੰਦਰ ਦੇ ਨਾਲ khabarnama ਲਈ ਜਗਤਾਰ ਸਿੰਘ।